ਸ਼੍ਰੀ MUKTSAR ਸਾਹਿਬ ਦੇ ਪਿੰਡ ਹਰਾਜ 'ਚ ਕਣਕ ਨੂੰ ਲੱਗੀ ਭਿਆਨਕ ਅੱਗ।
ਮੇਰੇ ਵੇਂਦੇ ਵੇਂਦੇ ਇੱਥੇ ਜੀ ਕੋਈ ਸੀਗਾ, ਕੋਈ ਸ਼ਰਾਰਤੀ ਅਨਸਰ ਸੀਗਾ, ਕੋਈ ਸ਼ਰਾਬ ਦੀ ਬੋਤਲ ਪਈ ਸੀ, ਬੀੜੀ ਸੱਟ ਗਿਆ।
ਸੱਤਰ ਏਕੜ ਕਣਕ ਸੜ ਕੇ ਹੋਈ ਸਵਾਹ। ਸ਼੍ਰੀ MUKTSAR ਸਾਹਿਬ ਦੇ ਨੇੜਲੇ ਪਿੰਡ ਹਰਾਜ 'ਚ ਕਣਕ ਦੀ ਖੜੀ ਫਸਲ ਨੂੰ ਅੱਗ ਲੱਗ ਗਈ, ਜਿਸ ਨਾਲ ਸੱਤਰ ਏਕੜ ਕਣਕ ਦੀ ਫਸਲ ਸੜ ਕੇ ਸਵਾਹ ਹੋ ਗਈ। ਮੌਕੇ ਤੇ ਪਹੁੰਚ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ। ਇਸ ਮੌਕੇ ਜਾਣਕਾਰੀ ਦਿੰਦਿਆਂ ਪੀੜਤ ਕਿਸਾਨਾਂ ਨੇ ਕਿਹਾ ਕਿ ਅਚਾਨਕ ਕਣਕ ਦੀ ਫਸਲ ਨੂੰ ਅੱਗ ਲੱਗ ਗਈ ਅਤੇ ਹਵਾ ਨਾਲ ਅੱਗ ਵੱਧ ਗਈ ਅਤੇ ਕਰੀਬ ਸੱਤਰ ਏਕੜ ਕਣਕ ਦੀ ਫਸਲ ਸੜ ਕੇ ਸਵਾਹ ਹੋ ਗਈ। ਇਸ ਸੰਬੰਧੀ ਪਿੰਡ ਵਾਸੀਆਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਤਾਂ ਮੌਕੇ ਤੇ ਪਹੁੰਚ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ। ਇਸ ਦੌਰਾਨ ਪਿੰਡ ਵਾਸੀਆਂ ਨੇ ਵੀ ਅੱਗ ਤੇ ਕਾਬੂ ਪਾਉਣ ਲਈ ਉਪਰਾਲੇ ਕੀਤੇ। ਪਿੰਡ ਵਾਸੀਆਂ ਨੇ ਇਸ ਸੰਬੰਧੀ ਸਰਕਾਰ ਤੋਂ ਮਦਦ ਦੀ ਮੰਗ ਕੀਤੀ ਹੈ।
ਆਪਣੀ ਤਕਰੀਬਨ ਤਿੰਨ ਕਿੱਲੇ ਕਣਕ ਸੀਗੀ, ਉਹਦੇ ਚੋਂ ਕੋਈ ਅੱਧਾ ਕਿੱਲਾ ਭਾਵੇਂ ਬਚੀ ਹੋਵੇ, ਨਹੀਂ ਸਾਰੀ ਅੱਗ ਦੀ ਲਪੇਟ ਚ ਆ ਗਈ। ਹਾਂਜੀ, ਇਹ ਕਾਰਨ ਤਾਂ ਨਹੀਂ ਕੋਈ ਕਹਿ ਸਕਦੇ, ਹੌਲੀ ਹੌਲੀ ਪਤਾ ਲੱਗੂਗਾ ਜੀ। ਨਾਲ ਇੱਕ ਗੁਆਂਢੀ ਦੀ ਪ੍ਰਗਟ ਸਿੰਘ ਸਨਫ ਭਾਗ ਸਿੰਘ, ਇੱਕ ਹੈਗਾ ਜੀ ਗੁਰਪ੍ਰੀਤ ਸਿੰਘ ਸਨਫ ਜਗਰਾਜ ਸਿੰਘ, ਉਹਦੀ ਕਣਕ ਹੀ ਨਾਲ, ਤੇ ਕੁਛ ਰਾਜਾਂ ਦਾ ਰਕਬਾ ਆ ਗਿਆ ਜੀ। ਅਜੇ ਤਾਂ ਕੋਈ ਪਤਾ ਨਹੀਂ ਲੱਗਦਾ ਜੀ, ਰਕਬਾ ਕਾਫੀ ਹੈ, ਰਾਜਾਂ ਨਹੀਂ ਜਾਂਦੀਆਂ ਹੀ ਜਾਂ ਰਾਜਾਂ ਨਹੀਂ ਜਾਏ ਤਾਂ ਪਤਾ ਲੱਗੂਗਾ। ਤੇ ਆਪਣੇ ਇੱਧਰ ਗਾਂਹ ਵੇਖਿਆ ਕਿਹੜਾ ਨੁਕਸਾਨ ਆ ਕੇ ਕਿੰਨਾ ਹੋਇਆ ਜੀ, ਘਰੇ ਤੁਰੇ ਹੀ ਆਏ, ਅਸੀਂ ਬਾਹਰ ਸੀਗੇ, ਸਾਨੂੰ ਪਤਾ ਲੱਗਿਆ।
ਮੰਗ ਕੀ ਕਰਦੇ ਪ੍ਰਸ਼ਾਸਨ?
ਇਹ ਤੋਂ ਮੁਆਵਜ਼ੇ ਦੀ ਮੰਗ ਕਰਦੇ ਆ ਜੀ, ਜੋ ਬਣਦਾ ਇਹਦਾ ਉਹ ਰਕਮ ਦਿੱਤੀ ਜਾਵੇ।
ਪਿੰਡ ਹਰਾਜ ਹੈ ਜੀ ਮੇਰਾ ਨਾਮ। ਅੱਗ ਮੇਰੇ ਵੇਂਦੇ ਵੇਂਦੇ ਲੱਗ ਗਈ ਜੀ। ਖੇਤ ਆਇਆ ਸੀਗਾ ਮੈਂ, ਮਸ਼ੀਨ ਦਾ ਪਤਾ ਲੈਣ ਗਿਆ ਸੀ ਜੀ। ਮੇਰੇ ਵੇਂਦੇ ਵੇਂਦੇ ਇੱਥੇ ਜੀ ਕੋਈ ਸੀਗਾ, ਕੋਈ ਸ਼ਰਾਰਤੀ ਅਨਸਰ ਸੀਗਾ, ਕੋਈ ਸ਼ਰਾਬ ਦੀ ਬੋਤਲ ਪਈ ਸੀ, ਕੋਈ ਬੀੜੀ ਸੱਟ ਗਿਆ। ਪਹਿਲਾਂ ਤਾਂ ਮੈਂ ਹੱਥੀਂ ਬਹੁਤ ਬੁਝਾਈ, ਬਾਂਹ ਮੇਰੀ ਮੱਚ ਗਈ ਸਾਰੀ, ਮੇਰਾ ਮੇਰਾ ਕੰਨ ਮੱਚ ਗਿਆ ਸਾਰਾ। ਫਿਰ ਮੈਂ ਭੱਜ ਕੇ ਜਾ ਕੇ ਟਰੈਕਟਰ ਘਰੋਂ ਲਿਆ ਕੇ ਤਵੀਆਂ ਮਗਰ ਪਾ ਕੇ ਬਾਈ ਜੰਨੀ ਚੁੱਕ ਕੇ ਬਹੁਤ
ਕਿੰਨੇ ਏਕੜ ਜਿਹੜਾ ਨੁਕਸਾਨ?
ਮੇਰੀ ਆਪ ਦੀ ਇਕੱਲੇ ਦੀ ਦੋ ਕਿੱਲੇ ਮੱਚੀ ਆ, ਮੇਰੇ ਹੋਰ ਭਰਾ ਸੀਗੇ ਮੇਰੇ ਵਰਗੇ ਸਾਰੇ, ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਕਿੱਲੇ, ਚਾਰ ਚਾਰ ਕਿੱਲੇ ਹਰੇਕ ਘਰ ਦੇ ਮੱਚ ਗਏ। ਤਕਰੀਬਨ ਇਹ ਮੇਰੇ ਹਿਸਾਬ ਨਾਲ ਜੀ ਬਾਹਲਾ ਨਹੀਂ ਤਾਂ ਸੱਠ ਤੋਂ ਸੱਤਰ ਕਿੱਲੇ ਕਣਕ ਮੱਚ ਗਈ।
ਮੰਗ ਕੀ ਕਰਦੇ ਪ੍ਰਸ਼ਾਸਨ ਤੇ ਸਰਕਾਰ?
ਸਰਕਾਰ ਤੋਂ ਮੰਗ ਕਰਦੇ ਆ ਜੀ, ਬਸ ਸਾਨੂੰ ਇਨਸਾਫ ਮਿਲੇ ਜੀ, ਜਿਹੜੇ ਨੇ ਸਾਡੇ ਨਾਲ ਗਲਤ ਸ਼ਰਾਰਤ ਕੀਤੀ ਜੀ ਨੇ ਉਹਨੂੰ।
ਇਹਦਾ ਦੋ ਕਿੱਲੇ ਨੁਕਸਾਨ ਹੋਇਆ ਜੀ। ਕਾਰਨ ਇੱਕ ਬੀੜੀ ਬੂੜੀ ਪੀਤੀ ਸੀ ਉਹਨਾਂ ਦਾ ਸ਼ਾਇਦ, ਤੇ ਉਹ ਤੋਂ ਹੀ ਵਧੀ ਹੈ ਜੀ। ਸਾਡੇ ਪਿੰਡ ਦੇ ਵੀਹ ਪੱਚੀ ਕਿੱਲੇ ਸਾਡੇ ਪਿੰਡ ਦੇ ਹੋਣਗੇ ਜੀ, ਕੁਛ ਨਾ ਖੋਖਰ ਦਾ ਰਕਬਾ ਬਚਿਆ, ਸੱਠ ਸੱਤਰ ਕਿੱਲਿਆਂ ਦੇ ਨੇੜੇ ਤੇੜੇ ਹੋਊਗਾ ਜੀ ਨੁਕਸਾਨ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਮੁਆਵਜ਼ਾ ਦਿੱਤਾ ਜਾਵੇ ਜੀ।
ਸ਼੍ਰੀ MUKTSAR ਸਾਹਿਬ ਦੇ ਪਿੰਡ ਹਰਾਜ 'ਚ ਕਣਕ ਨੂੰ ਲੱਗੀ ਭਿਆਨਕ ਅੱਗ।
ਮੇਰੇ ਵੇਂਦੇ ਵੇਂਦੇ ਇੱਥੇ ਜੀ ਕੋਈ ਸੀਗਾ, ਕੋਈ ਸ਼ਰਾਰਤੀ ਅਨਸਰ ਸੀਗਾ, ਕੋਈ ਸ਼ਰਾਬ ਦੀ ਬੋਤਲ ਪਈ ਸੀ, ਬੀੜੀ ਸੱਟ ਗਿਆ।
ਸੱਤਰ ਏਕੜ ਕਣਕ ਸੜ ਕੇ ਹੋਈ ਸਵਾਹ। ਸ਼੍ਰੀ MUKTSAR ਸਾਹਿਬ ਦੇ ਨੇੜਲੇ ਪਿੰਡ ਹਰਾਜ 'ਚ ਕਣਕ ਦੀ ਖੜੀ ਫਸਲ ਨੂੰ ਅੱਗ ਲੱਗ ਗਈ, ਜਿਸ ਨਾਲ ਸੱਤਰ ਏਕੜ ਕਣਕ ਦੀ ਫਸਲ ਸੜ ਕੇ ਸਵਾਹ ਹੋ ਗਈ। ਮੌਕੇ ਤੇ ਪਹੁੰਚ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ। ਇਸ ਮੌਕੇ ਜਾਣਕਾਰੀ ਦਿੰਦਿਆਂ ਪੀੜਤ ਕਿਸਾਨਾਂ ਨੇ ਕਿਹਾ ਕਿ ਅਚਾਨਕ ਕਣਕ ਦੀ ਫਸਲ ਨੂੰ ਅੱਗ ਲੱਗ ਗਈ ਅਤੇ ਹਵਾ ਨਾਲ ਅੱਗ ਵੱਧ ਗਈ ਅਤੇ ਕਰੀਬ ਸੱਤਰ ਏਕੜ ਕਣਕ ਦੀ ਫਸਲ ਸੜ ਕੇ ਸਵਾਹ ਹੋ ਗਈ। ਇਸ ਸੰਬੰਧੀ ਪਿੰਡ ਵਾਸੀਆਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਤਾਂ ਮੌਕੇ ਤੇ ਪਹੁੰਚ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ। ਇਸ ਦੌਰਾਨ ਪਿੰਡ ਵਾਸੀਆਂ ਨੇ ਵੀ ਅੱਗ ਤੇ ਕਾਬੂ ਪਾਉਣ ਲਈ ਉਪਰਾਲੇ ਕੀਤੇ। ਪਿੰਡ ਵਾਸੀਆਂ ਨੇ ਇਸ ਸੰਬੰਧੀ ਸਰਕਾਰ ਤੋਂ ਮਦਦ ਦੀ ਮੰਗ ਕੀਤੀ ਹੈ।
ਆਪਣੀ ਤਕਰੀਬਨ ਤਿੰਨ ਕਿੱਲੇ ਕਣਕ ਸੀਗੀ, ਉਹਦੇ ਚੋਂ ਕੋਈ ਅੱਧਾ ਕਿੱਲਾ ਭਾਵੇਂ ਬਚੀ ਹੋਵੇ, ਨਹੀਂ ਸਾਰੀ ਅੱਗ ਦੀ ਲਪੇਟ ਚ ਆ ਗਈ।
ਲੱਗਿਆ ਕੁਛ ਇਸ ਕਾਰਨ ਦਾ?
ਹਾਂਜੀ, ਇਹ ਕਾਰਨ ਤਾਂ ਨਹੀਂ ਕੋਈ ਕਹਿ ਸਕਦੇ, ਹੌਲੀ ਹੌਲੀ ਪਤਾ ਲੱਗੂਗਾ ਜੀ।
ਕਾਰਨ ਕੀ ਸੀ?
ਨਾਲ ਇੱਕ ਗੁਆਂਢੀ ਦੀ ਪ੍ਰਗਟ ਸਿੰਘ ਸਨਫ ਭਾਗ ਸਿੰਘ, ਇੱਕ ਹੈਗਾ ਜੀ ਗੁਰਪ੍ਰੀਤ ਸਿੰਘ ਸਨਫ ਜਗਰਾਜ ਸਿੰਘ, ਉਹਦੀ ਕਣਕ ਹੀ ਨਾਲ, ਤੇ ਕੁਛ ਰਾਜਾਂ ਦਾ ਰਕਬਾ ਆ ਗਿਆ ਜੀ। ਅਜੇ ਤਾਂ ਕੋਈ ਪਤਾ ਨਹੀਂ ਲੱਗਦਾ ਜੀ, ਰਕਬਾ ਕਾਫੀ ਹੈ, ਰਾਜਾਂ ਨਹੀਂ ਜਾਂਦੇ ਜੀ, ਜਾਂ ਰਾਜਾਂ ਨਹੀਂ ਜਾਏ ਤਾਂ ਪਤਾ ਲੱਗੂਗਾ। ਤੇ ਆਪਣੇ ਇੱਧਰ ਗਾਂਹ ਵੇਖਿਆ ਕਿਰਾ ਨੁਕਸਾਨ ਆ ਕੇ ਕਿੰਨਾ ਹੋਇਆ ਜੀ, ਘਰੇ ਤੁਰੇ ਹੀ ਆਏ, ਅਸੀਂ ਬਾਹਰ ਸੀਗੇ, ਸਾਨੂੰ ਪਤਾ ਲੱਗਿਆ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਇਹ ਤੋਂ ਮੁਆਵਜ਼ੇ ਦੀ ਮੰਗ ਕਰਦੇ ਆ ਜੀ, ਜੋ ਬਣਦਾ ਇਹਦਾ ਉਹ ਰਕਮ ਦਿੱਤੀ ਜਾਵੇ।
ਪਿੰਡ ਹਰਾਜ ਹੈ ਜੀ ਮੇਰਾ ਨਾਮ। ਅੱਗ ਮੇਰੇ ਵੇਂਦੇ ਵੇਂਦੇ ਲੱਗ ਗਈ ਜੀ। ਖੇਤ ਆਇਆ ਸੀਗਾ ਮੈਂ, ਮਸ਼ੀਨ ਦਾ ਪਤਾ ਲੈਣ ਗਿਆ ਸੀ ਜੀ। ਮੇਰੇ ਵੇਂਦੇ ਵੇਂਦੇ ਇੱਥੇ ਜੀ ਕੋਈ ਸੀਗਾ, ਕੋਈ ਸ਼ਰਾਰਤੀ ਅਨਸਰ ਸੀਗਾ, ਕੋਈ ਸ਼ਰਾਬ ਦੀ ਬੋਤਲ ਪਈ ਸੀ, ਕੋਈ ਬੀੜੀ ਸੱਟ ਗਿਆ। ਪਹਿਲਾਂ ਤਾਂ ਮੈਂ ਹੱਥੀਂ ਬਹੁਤ ਬੁਝਾਈ, ਬਾਂਹ ਮੇਰੀ ਮੱਚ ਗਈ ਸਾਰੀ, ਮੇਰਾ ਮੇਰਾ ਕੰਨ ਮੱਚ ਗਿਆ ਸਾਰਾ।
ਕਿੰਨੀ ਕੀ
ਫਿਰ ਮੈਂ ਭੱਜ ਕੇ ਜਾ ਕੇ ਟਰੈਕਟਰ ਘਰੋਂ ਲਿਆ ਕੇ ਤਵੀਆਂ ਮਗਰ ਪਾ ਕੇ ਬਾਈ ਜੰਨੀ ਚੁੱਕ ਕੇ ਬਹੁਤ
ਕਿੰਨੇ ਏਕੜ ਜਿਹੜਾ ਨੁਕਸਾਨ?
ਮੇਰੀ ਆਪ ਦੀ ਇਕੱਲੇ ਦੀ ਦੋ ਕਿੱਲੇ ਮੱਚੀ ਆ, ਮੇਰੇ ਹੋਰ ਭਰਾ ਸੀਗੇ ਮੇਰੇ ਵਰਗੇ ਸਾਰੇ, ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਕਿੱਲੇ, ਚਾਰ ਚਾਰ ਕਿੱਲੇ ਹਰੇਕ ਘਰ ਦੇ ਮੱਚ ਗਏ। ਤਕਰੀਬਨ ਇਹ ਮੇਰੇ ਹਿਸਾਬ ਨਾਲ ਜੀ ਬਾਹਲਾ ਨਹੀਂ ਤਾਂ ਸੱਠ ਤੋਂ ਸੱਤਰ ਕਿੱਲੇ ਕਣਕ ਮੱਚ ਗਈ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੇ ਸਰਕਾਰ?
ਸਰਕਾਰ ਤੋਂ ਮੰਗ ਕਰਦੇ ਆ ਜੀ, ਬਸ ਸਾਨੂੰ ਇਨਸਾਫ ਮਿਲੇ ਜੀ। ਜਿਹੜੇ ਨੇ ਸਾਡੇ ਨਾਲ ਗਲਤ ਸ਼ਰਾਰਤ ਕੀਤੀ ਹੈ ਜੀ ਨੇ, ਉਹ
ਇਹਦਾ ਦੋ ਕਿੱਲੇ ਨੁਕਸਾਨ ਹੋਇਆ ਜੀ। ਕਾਰਨ ਇੱਕ ਬੀੜੀ ਬੂੜੀ ਪੀਤੀ ਸੀ ਉਹਨਾਂ ਦਾ ਸ਼ਾਇਦ, ਜਿਵੇਂ ਉਹ ਤੋਂ ਹੀ ਵਧੀਆ ਜੀ। ਸਾਡੇ ਪਿੰਡ ਦੇ ਵੀਹ ਪੱਚੀ ਕਿੱਲੇ ਸਾਡੇ ਪਿੰਡ ਦੇ ਹੋਣਗੇ ਜੀ, ਕੁਛ ਨਾ ਖੋਖਰ ਦਾ ਰਕਬਾ ਬਚਿਆ, ਸੱਠ ਸੱਤਰ ਕਿੱਲਿਆਂ ਦੇ ਨੇੜੇ ਤੇੜੇ ਹੋਊਗਾ ਜੀ ਨੁਕਸਾਨ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਮੁਆਵਜ਼ਾ ਦਿੱਤਾ ਜਾਵੇ ਜੀ।